ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ, ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। ਅੱਜ ਰਾਤ ਜੋ ਮੀਂਹ ਦੀ ਗਤੀਵਿਧੀਆਂ ਦੇਖਣ ਨੂੰ ਮਿਲ ਰਹੀਆਂ ਨੇ, ਤਾਂ ਨਵਾਂ ਅਲਰਟ ਜਾਰੀ ਹੋ ਚੁੱਕਿਆ ਜੀ। ਨਵਾਂ ਸਿਸਟਮ ਇੱਕ ਪੰਜਾਬ ਦੇ ਵਿੱਚ ਐਂਟਰ ਕਰ ਚੁੱਕਿਆ, ਜਿਸ ਦੇ ਨਾਲ ਪੰਜਾਬ ਦੇ ਕੁਝ ਕੁ ਜ਼ਿਲ੍ਹਿਆਂ ਵਿੱਚ ਮੀਂਹ ਦੇਖਣ ਨੂੰ ਮਿਲੇਗਾ। ਅੱਧ ਰਾਤ ਤੋਂ ਬਾਅਦ ਮੀਂਹ ਹੈ। ਕਿਹੜੇ-ਕਿਹੜੇ ਜ਼ਿਲ੍ਹੇ ਨੇ, ਕਿਹੜੇ-ਕਿਹੜੇ ਜ਼ਿਲ੍ਹੇ ਵਿੱਚ ਮੀਂਹ ਹੋਵੇਗਾ, ਕਦੋਂ-ਕਦੋਂ ਮੀਂਹ ਹੋਵੇਗਾ, ਤਾਂ ਅਗਰ ਮੈਂ ਗੱਲ ਕਰਾਂ ਤਾਂ ਤਾਜ਼ਾ ਸੈਟਲਾਈਟ ਇਮੇਜ ਤੁਹਾਡੇ ਸਾਹਮਣੇ ਹੈ। ਦਿਨ ਦੇ ਸਮੇਂ ਪੰਜਾਬ ਦੇ ਬਹੁਤੇ ਇਲਾਕੇ ਵਿੱਚ ਹਲਕੀ ਦਰਮਿਆਨੀ ਬੱਦਲਵਾਈ, ਧੁੰਦ ਸ਼ਾਮ ਦੇ ਸਮੇਂ ਦੇਖਣ ਨੂੰ ਮਿਲੀ। ਤੁਹਾਡੇ ਇਲਾਕੇ ਵਿੱਚ ਕੀ ਮੌਸਮ ਦੇ ਹਾਲਾਤ ਹਨ, ਕਮੈਂਟ ਕਰਕੇ ਦੱਸ ਦਿਓ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲ ਸਕੇ। ਮੀਂਹ ਦੀ ਗੱਲ ਕੀਤੀ ਜਾਵੇ ਤਾਂ ਤਾਜ਼ਾ ਸੈਟਲਾਈਟ ਇਮੇਜ ਤੋਂ ਕਲੀਅਰ ਹੋ ਰਿਹਾ ਕਿ ਉੱਤਰੀ ਪੰਜਾਬ ਦੇ ਵਿਚਕਾਰ ਇਹ ਸਿਸਟਮ ਪਹੁੰਚ ਚੁੱਕਿਆ ਹੈ। ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਜਲੰਧਰ, ਅੰਮ੍ਰਿਤਸਰ, ਤਰਨਤਾਰਨ ਦੇ ਜਿਹੜੀ ਬੈਲਟ ਆਈ ਦੇ ਵਿੱਚ ਬੂੰਦਾਬਾਂਦੀ ਦੇ ਹਾਲਾਤ ਬਣਦੇ ਹੋਏ ਦਿਖਾਈ ਦੇ ਰਹੇ ਨੇ। ਲਗਭਗ ਰਾਤ ਗਿਆਰਾਂ, ਸਾਢੇ ਗਿਆਰਾਂ, ਬਾਰਾਂ ਵਜੇ ਦੇ ਬਾਅਦ ਇਹ ਹਾਲਾਤ ਬਣਦੇ ਹੋਏ ਦਿਖਾਈ ਦੇ ਰਹੇ ਨੇ। ਹਲਕੇ ਤੋਂ ਦਰਮਿਆਨੀ ਮੀਂਹ ਦੀ ਸੰਭਾਵਨਾ ਪੰਜਾਬ ਦੇ ਵਿੱਚ ਬਣ ਰਹੀ ਹੈ, ਜਿਸ ਦੇ ਵਿੱਚ ਉਮੀਦ ਹੈ ਕਿ ਇਹਨਾਂ ਇਲਾਕਿਆਂ ਵਿੱਚ ਲਗਾਤਾਰ ਸਵੇਰ ਦੇ ਸਮੇਂ ਤੱਕ ਇਸੇ ਤਰੀਕੇ ਦੇ ਹਾਲਾਤ ਬਣਦੇ ਹੋਏ ਦਿਖਾਈ ਦੇ ਸਕਦੇ ਨੇ, ਕਿਉਂਕਿ ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਸੀ ਕਿ ਤੀਹ, ਇਕੱਤੀ ਅਤੇ ਪਹਿਲੀ ਫਰਵਰੀ ਦੇ ਵਿਚਕਾਰ ਮੀਂਹ ਹੈ। ਤਾਂ ਇਕੱਤੀ ਅਤੇ ਪਹਿਲੀ ਫਰਵਰੀ ਦੇ ਵਿਚਕਾਰ ਹੁਣ ਰਾਤ ਦੇ ਸਮੇਂ ਸਾਨੂੰ ਮੀਂਹ ਦੇਖਣ ਨੂੰ ਮਿਲ ਸਕਦਾ ਹੈ, ਖਾਸ ਤੌਰ ਤੇ ਉੱਤਰੀ ਪੰਜਾਬ ਦੇ ਵਿਚਕਾਰ। ਅਤੇ ਇਹਨਾਂ ਜ਼ਿਲ੍ਹਿਆਂ ਦੀ ਜਿਹੜੀ ਗੱਲ ਕੀਤੀ ਜਾਵੇ ਤਾਂ ਹਲਕੀ ਦਰਮਿਆਨੀ ਬੂੰਦਾਬਾਂਦੀ ਨਾਲ ਮਾੜੀ ਮੋਟੀ ਮੋਟੀ ਕਿਣਮਣ ਕਣੀ ਅਤੇ ਤੇਜ਼ ਹਵਾ ਵੀ ਚੱਲ ਸਕਦੀ ਹੈ, ਜਿਸ ਦੇ ਨਾਲ ਤਾਪਮਾਨ ਦੇ ਵਿੱਚ ਗਿਰਾਵਟ ਆਵੇਗੀ। ਅੱਜ ਰਾਤ ਓਵਰਆਲ ਪੰਜਾਬ ਦੇ ਪੂਰੇ ਇਲਾਕੇ ਦੀ ਗੱਲ ਕੀਤੀ ਜਾਵੇ ਤਾਂ ਤਾਪਮਾਨ ਕਾਫੀ ਘਟਿਆ ਹੋਇਆ ਦਿਖਾਈ ਦੇ ਸਕਦਾ ਹੈ। ਤਾਪਮਾਨ ਜਿਹੜੇ ਨੇ ਉਹ ਸੱਤ ਅੱਠ ਡਿਗਰੀ ਤੱਕ ਬਣੇ ਰਹਿਣ ਦੀ ਉਮੀਦ ਹੈ। ਥੋੜ੍ਹੀ ਬਹੁਤੀ ਨਿੱਘ ਦਾ ਮਾਹੌਲ ਵੀ ਦੇਖਣ ਨੂੰ ਮਿਲੇਗਾ, ਕਿਉਂਕਿ ਪੱਛਮ ਤੋਂ ਹੁਣ ਬਦਲ ਕੇ ਹਵਾ ਪੂਰਬ ਦੀ ਚੱਲਣੀ ਸ਼ੁਰੂ ਹੋ ਚੁੱਕੀ ਹੈ ਤੇ ਪੂਰਬੀ ਹਵਾ ਚੱਲਣ ਦੇ ਨਾਲ ਸਾਨੂੰ ਉਮੀਦ ਹੈ ਕਿ ਪੰਜਾਬ ਦੇ ਵਿੱਚ ਹੁਣ ਇਸ ਸਮੇਂ ਗਰਮੈਸ਼ ਦਾ ਮਾਹੌਲ ਵੀ ਬਣਿਆ ਰਹੇਗਾ ਅਤੇ ਠੰਡ ਦੇ ਹਾਲਾਤ ਵੀ ਲਗਾਤਾਰ ਬਰਕਰਾਰ ਰਹਿਣਗੇ। ਬਾਕੀ ਮੀਂਹ ਦੀ ਗਤੀਵਿਧੀ ਤੁਹਾਨੂੰ ਦੱਸ ਹੀ ਚੁੱਕੇ ਹਾਂ। ਬਾਕੀ ਅਪਡੇਟ ਜੋ ਵੀ ਸਵੇਰ ਦੀ ਹੋਵੇਗੀ, ਤੁਹਾਡੇ ਤੱਕ ਜਾਣਕਾਰੀ ਲੈ ਕੇ ਜਲਦ ਹਾਜ਼ਰ ਹੁੰਦੇ ਹਾਂ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਤੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।